ਇਮਲੀ ਦੇ ਰੁੱਖ ਨਾਲ ਸਾਡਾ ਬੜਾ ਇਤਿਹਾਸ ਜੁੜਿਆ ਹੈ। ਇਸ ਕਰਕੇ ਉਹ ਗੁਰਦੁਆਰਾ ਸਾਹਿਬ ਜਿੱਥੇ ਛੇਵੇਂ ਪਾਤਸ਼ਾਹ ਨੇ ਪਹਿਲੋਂ ਆਣ ਕੇ ਉਤਾਰਾ ਕੀਤਾ ਸੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਥੱਲੇ ਆਣ ਕੇ, ਉਹ ਗੁਰਦੁਆਰਾ ਸਾਹਿਬ ਉਹ ਸਰਕਾਰ ਨੇ ਢਾਹ ਦਿੱਤਾ ਗਿਆ। ਕੇਸ ਚੱਲੀ ਜਾਂਦਾ, ਪਤਾ ਨਹੀਂ ਕਿੰਨਾ ਚਿਰ ਚੱਲੀ ਜਾਵੇ, ਕੇਸ ਵਿੱਚੋਂ ਕੀ ਫੈਸਲਾ ਨਿਕਲਦਾ ਇਹ ਤੇ ਖੁਦਾ ਜਾਣਦਾ। ਮੈਂ ਗੱਲ ਕਰ ਰਿਹਾ ਸਾਂ ਕਿ ਤੁਹਾਨੂੰ ਇਹਨਾਂ ਚੀਜ਼ਾਂ ਨਾਲੋਂ ਵਿਛੋੜਿਆ ਜਾ ਰਿਹਾ। ਗੁਰੂ ਹਰਗੋਬਿੰਦ ਪਾਤਸ਼ਾਹ ਜਦੋਂ ਇੱਥੇ ਆਏ, ਕੱਲਾ ਕੱਲਾ ਰਾਜਾ ਛੇਵੇਂ ਪਾਤਸ਼ਾਹ ਦੇ ਚਰਨੀ ਹੱਥ ਲਾ ਕੇ ਮੱਥਾ ਟੇਕ ਕੇ ਤੁਰਿਆ ਜਾ ਰਿਹਾ ਸੀ, ਸ਼ੁਕਰਾਨਾ ਕਰਦਾ ਜਾ ਰਿਹਾ ਸੀ ਛੇਵੇਂ ਪਾਤਸ਼ਾਹ ਦਾ, ਮੀਰੀ ਔਰ ਪੀਰੀ ਦੇ ਮਾਲਕ ਦਾ, ਦੋ ਤਲਵਾਰਾਂ ਵਾਲੇ ਸਤਿਗੁਰੂ ਦਾ, ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਦਾ। ਛੇਵੇਂ ਪਾਤਸ਼ਾਹ ਨੂੰ ਦੋ ਤਲਵਾਰਾਂ ਬਾਬਾ ਬੁੱਢਾ ਸਾਹਿਬ ਨੇ ਪਹਿਨਾਈਆਂ ਸਨ। ਤੇ ਇੱਥੇ ਕਵੀਆਂ ਨੇ ਲਿਖਿਆ ਸੀ ਬਹੁਤ ਚੰਗੇ ਢਾਡੀ, ਕਹਿੰਦੇ ਦੋ ਤਲਵਾਰੀ ਬੱਧੀਆਂ, ਪਾਈਆਂ ਨਹੀਂ ਲਿਖਿਆ, ਬੱਧੀਆਂ ਦਾ ਵੀ ਕੋਈ ਨਿਜ਼ਮ ਹੁੰਦਾ ਹੈ। ਕਹਿੰਦੇ ਨਾ ਫਲਾਣਾ ਬੜੇ ਕਾਨੂੰਨ ਵਿੱਚ ਬੱਧਾ ਹੋਇਆ, ਇਸ ਕਰਕੇ ਨਿਜ਼ਮ ਹੈ, ਕੋਈ ਕਾਨੂੰਨ ਹੈ। ਕਹਿੰਦੇ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਜੋ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟਗੜ੍ਹ, ਕਹਿੰਦੇ ਛੇਵੇਂ ਪਾਤਸ਼ਾਹ ਦੀਆਂ ਬਾਹਾਂ ਵਿੱਚ ਇੰਨਾ ਬਲ ਹੈ ਕਿ ਉਹ ਲੋਹੇ ਵਰਗੇ ਕਿਲੇ ਜਿਹੜੇ ਕੋਟ ਨੇ ਉਹਨਾਂ ਨੂੰ ਤੋੜ ਸਕਦਾ। ਕਹਿੰਦੇ ਹਿੰਮਤ ਬਾਹਾਂ ਕੋਟ।
ਸ਼ਕਤੀ ਵੀਰਤਾ ਨਿਮਰਤਾ ਦਇਆ ਭਗਤੀ ਹੈ ਸਨ ਬਾਂਦੀਆਂ ਉਹਦੇ ਦਰਬਾਰ ਦੀਆਂ। ਸ਼ਕਤੀ ਵੀਰਤਾ ਨਿਮਰਤਾ ਦਇਆ ਭਗਤੀ ਹੈ ਸਨ ਬਾਂਦੀਆਂ ਉਹਦੇ ਦਰਬਾਰ ਦੀਆਂ। ਨੂਰੋ ਨੂਰ ਸੰਸਾਰ ਨੂੰ ਕਰਦੀਆਂ ਸੀ ਰਿਸ਼ਮਾ ਉਸ ਦੇ ਚੰਨ ਪਰਵਾਰ ਦੀਆਂ। ਓਏ ਉਹਦੀ ਤੇਗ ਬਿਜਲੀ ਜਦੋਂ ਹੱਸਦੀ ਸੀ ਓ ਹੈ ਸਨ ਰੋਂਦੀਆਂ ਘਟਾ ਹੰਕਾਰ ਦੀਆਂ। ਹਿੱਲ ਜਾਂਦੇ ਸੀ ਦਿਲ ਜਰਵਾਣਿਆਂ ਦੇ ਚੜਤਾਂ ਵੇਖ ਕੇ ਸ਼ਾਹ ਅਸਵਾਰ ਦੀਆਂ।
ਮੈਂ ਤੁਹਾਡੇ ਨਾਲ ਵਾਰ ਸਾਂਝੀ ਕਰ ਰਿਹਾ ਸਾਂ ਜਿਹੜੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਵੇਲੇ ਦੋ ਢਾਡੀਆਂ ਨੇ ਗਾਈ। ਇਹ ਢਾਡੀ ਬਹਾਦਰ ਬਾਬਾ ਬਿਧੀ ਚੰਦ ਸੁਰ ਸਿੰਘ ਦੀ ਧਰਤੀ ਤੋਂ ਹਾਥੀ ਤੇ ਚੜਾ ਕੇ ਲਿਆਇਆ ਸੀ, ਤੇ ਜਦੋਂ ਰਾਤ ਨੂੰ ਆਣ ਕੇ ਇੱਥੇ ਉਤਾਰਾ ਕੀਤਾ ਤੇ ਛੇਵੇਂ ਪਾਤਸ਼ਾਹ ਨੇ ਆਖਿਆ ਸੀ, ਕੌਮ ਦੇ ਢਾਡੀਓ ਕੋਈ ਚੰਗੀ ਵਾਰ ਗੜਸ ਵਾਲੀ ਲਿਖ ਕੇ ਤੇ ਸਵੇਰੇ ਗਾਇਆ ਜੇ। ਉਹਨਾਂ ਫਿਰ ਇਹ ਤਲਵਾਰ ਕੀਤੀ ਸੀ ਵਾਰ, ਕਹਿੰਦੇ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰ ਦੀ।
ਇੱਕ ਅਜ਼ਮਤ ਦੀ, ਇੱਕ ਰਾਜ ਦੀ, ਜੋ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟ ਗੜ੍ਹ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰੇ ਤਗੀਰ ਦੀ, ਪੱਗ ਤੇਰੀ। ਜੇ ਇੱਕ ਅੱਖਰ ਅੱਗੇ ਜਾ ਕੇ ਸਟਾਪ ਤੇ ਲਾ ਦਈਏ ਨਾ, ਤੇ ਸਾਰੀ ਇਸ ਵਾਰ ਦਾ ਅਰਥ ਦਾ ਅਨਰਥ ਹੋ ਜਾਂਦਾ। ਜਿਵੇਂ ਬਾਣੀ ਪੜ੍ਹਨ ਵਾਲੇ ਗ੍ਰੰਥੀ ਜਾਣਦੇ ਨੇ, ਕਈ ਸ਼ਬਦ ਹੁੰਦੇ ਆ, ਜੇ ਇੱਕ ਸ਼ਬਦ ਅੱਗੇ ਜਾ ਕੇ ਕਰਦੇ ਉਹਦੇ ਸਾਰਾ ਅਰਥ ਜਿਹੜਾ ਬਦਲ ਜਾਂਦਾ। ਇੱਥੇ ਵੀ ਇਹਦਾ ਏ ਕਿ ਦੋ ਤਲਵਾਰੀ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਜੋ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟ ਗੜ੍ਹ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰੇ ਤਗੀਰ ਦੀ, ਪੱਗ ਤੇਰੀ। ਕਹਿੰਦੇ ਛੇਵੇਂ ਪਾਤਸ਼ਾਹ ਪੱਗ ਤੇਰੀ ਹੈ, ਕੀ ਜਹਾਂਗੀਰ ਦੀ? ਕਹਿੰਦੇ ਜਹਾਂਗੀਰ ਦੀ ਪੱਗ ਤੁਹਾਡੇ ਮੁਕਾਬਲੇ ਦੇ ਸੱਚਿਆ ਪਾਤਸ਼ਾਹ ਕੁਛ ਵੀ ਨਹੀਂ ਹੁੰਦੀ। ਪੱਗ ਉਹ ਹੁੰਦੀ ਆ ਜਿਸ ਪੱਗ ਨੂੰ ਕੋਈ ਦਾਗ ਨਾ ਲੱਗਾ ਹੋਵੇ। ਮੇਰੇ ਉਸਤਾਦ ਪਿਤਾ ਜੋਗੀ ਸਾਹਿਬ ਨੇ ਇੱਕ ਕਵਿਤਾ ਵਿੱਚ ਲਿਖਿਆ, ਕਹਿੰਦੇ ਤਾਂ ਮੁੱਛ ਨੂੰ ਤਾਸ ਆਉਂਦਾ, ਜੇਕਰ ਪੱਗ ਨਾ ਦਾਗੀ ਹੋਵੇ, ਉਹ ਕੌਮਾਂ ਜਿਉਂਦੀਆਂ ਨਹੀਂ, ਉਹ ਜਿਨ੍ਹਾਂ ਦੀ ਅਣਖ ਨਾ ਜਾਗੀ ਹੋਵੇ। ਜਿਹੜੀਆਂ ਕੌਮਾਂ ਦੀ ਅਣਖ ਤੇ ਗੈਰਤ ਨਾ ਨਾ ਜਾਗੀ ਹੋਵੇ, ਉਹ ਕੌਮਾਂ ਰਸਾਤਲ ਵਾਲੇ ਪਾਸੇ ਨੂੰ ਚਲੇ ਜਾਂਦੀਆਂ। ਕਹਿੰਦੇ ਸੱਚੇ ਪਾਤਸ਼ਾਹ ਤੇਰੀ ਪੱਗ ਦਾ ਮੁਕਾਬਲਾ ਜਹਾਂਗੀਰ ਦੀ ਪੱਗ ਕਦੇ ਕਰ ਹੀ ਨਹੀਂ ਸਕਦੀ। ਉਸ ਛੇਵੇਂ ਪਾਤਸ਼ਾਹ ਦੇ ਚਰਨੀ ਹੱਥ ਲਾ ਕੇ ਨਮਸਕਾਰ ਕਰਕੇ ਮੱਥਾ ਟੇਕ ਕੇ ਇੱਕ ਕੱਲਾ ਕੱਲਾ ਰਾਜਾ ਤੁਰਿਆ ਜਾ ਰਿਹਾ ਸੀ। ਬਾਬਾ ਬੁੱਢਾ ਸਾਹਿਬ ਦੇ ਨਾਲ ਮਿਲਾਪ ਹੋਇਆ, ਫਤਿਹ ਸਾਂਝੀ ਹੋਈ। ਫਿਰ ਬਾਬਾ ਬੁੱਢਾ ਸਾਹਿਬ ਨੂੰ ਨਾਲ ਲੈ ਕੇ ਵਜ਼ੀਰ ਖਾਂ ਵਜ਼ੀਰ ਤੁਰਿਆ। ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਨਾਲ ਲੈ ਕੇ ਬਹਾਦਰ ਬਾਬਾ ਬਿਧੀ ਚੰਦ ਨੂੰ, ਭਾਈ ਪੈੜਾ ਜੀ, ਭਾਈ ਮੋਖਾ ਜੀ, ਭਾਈ ਪੜਾਣਾ ਜੀ, ਇਹ ਸਾਰੇ ਸਿੱਖਾਂ ਨੂੰ ਨਾਲ ਲੈ ਕੇ ਛੇਵੇਂ ਪਾਤਸ਼ਾਹ ਇੱਥੋਂ ਤੁਰੇ, ਗਵਾਲੀਅਰ ਦੀ ਧਰਤੀ ਤੋਂ ਦਿੱਲੀ ਆਣ ਪਹੁੰਚੇ। ਜਦੋਂ ਪਤਾ ਲੱਗਾ ਜਹਾਂਗੀਰ ਨੂੰ ਕਿ ਛੇਵੇਂ ਪਾਤਸ਼ਾਹ ਆ ਗਏ ਨੇ, ਛੇਵੇਂ ਪਾਤਸ਼ਾਹ ਦੀ ਆਮਦ ਵਿੱਚ ਇੱਕ ਬਹੁਤ ਵਧੀਆ ਚੰਦਨ ਦੀ ਚੌਂਕੀ, ਵਧੀਆ ਕੁਰਸੀ ਤਿਆਰ ਕੀਤੀ ਸੀ। ਜਦੋਂ ਛੇਵੇਂ ਪਾਤਸ਼ਾਹ ਦਰਬਾਰ ਵਿੱਚ ਹਾਜ਼ਰ ਹੋਏ, ਜਹਾਂਗੀਰ ਦੋਨੋਂ ਹੱਥ ਜੋੜ ਕੇ ਖਲੋ ਗਿਆ। ਛੇਵੇਂ ਪਾਤਸ਼ਾਹ ਦੇ ਸਾਹਮਣੇ ਖਲੋਤਾ ਰਿਹਾ। ਜਿੰਨਾ ਚਿਰ ਛੇਵੇਂ ਪਾਤਸ਼ਾਹ ਉਸ ਕੁਰਸੀ ਤੇ ਬੈਠ ਨਹੀਂ ਗਏ, ਓਨਾ ਚਿਰ ਜਹਾਂਗੀਰ ਦੋਨੋਂ ਹੱਥ ਜੋੜ ਕੇ ਖਲੋਤਾ ਰਿਹਾ। ਇਹ ਹੁੰਦਾ ਆਪ ਤੋਂ ਵੱਡੇ ਦਾ ਸਤਿਕਾਰ ਕਰਨਾ। ਤੁਸਾਂ ਨੇ ਵੇਖਿਆ ਪਿੰਡਾਂ ਵਿੱਚ ਪੁਲਿਸ ਅਫਸਰ ਆਉਂਦੇ ਨੇ, ਜਿੰਨਾ ਚਿਰ ਐਸਐਸਪੀ, ਐਸਪੀ, ਡੀਐਸਪੀ ਬੈਠ ਨਾ ਜਾਣ, ਓਨਾ ਚਿਰ ਕਦੇ ਇੰਸਪੈਕਟਰ ਜਾਂ ਏਐਸਆਈ ਕੁਰਸੀ ਤੇ ਬੈਠੇਗਾ ਨਹੀਂ। ਤੁਸੀਂ ਜਦੋਂ ਮਰਜ਼ੀ ਵੇਖ ਲਿਓ, ਕਿਉਂਕਿ ਆਪ ਤੋਂ ਵੱਡੇ ਦਾ ਸਤਿਕਾਰ ਕਰਨਾ ਹੁੰਦਾ। ਇਸ ਕਰਕੇ ਜਹਾਂਗੀਰ ਓਨਾ ਚਿਰ ਹੱਥ ਜੋੜ ਕੇ ਖੜਾ ਰਿਹਾ ਜਿੰਨਾ ਚਿਰ ਛੇਵੇਂ ਪਾਤਸ਼ਾਹ ਬੈਠ ਨਹੀਂ ਗਏ। ਜਦੋਂ ਛੇਵੇਂ ਪਾਤਸ਼ਾਹ ਉਸ ਕੁਰਸੀ ਤੇ ਬੈਠ ਗਏ, ਫਿਰ ਜਹਾਂਗੀਰ ਵੀ ਬੈਠ ਗਿਆ। ਬਹੁਤ ਸਾਰੀਆਂ ਦੁਨਿਆਵੀ ਗੱਲਾਂ ਹੋਈਆਂ, ਧਾਰਮਿਕ ਗੱਲਾਂ ਬਾਤਾਂ ਹੋਈਆਂ, ਬਹੁਤ ਸਾਰੀਆਂ ਵਿਚਾਰਾਂ ਹੋਈਆਂ। ਇੰਨੇ ਚਿਰਾਂ ਨੂੰ ਛੇਵੇਂ ਪਾਤਸ਼ਾਹ ਨੇ ਆਪਣੇ ਖਜ਼ਾਨੇ ਵਿੱਚੋਂ ਮਾਲਾ ਕੱਢੀ ਤੇ ਮਾਲਾ ਫੇਰਨ ਲੱਗੇ। ਛੇਵੇਂ ਪਾਤਸ਼ਾਹ ਉਸ ਪਰਮਾਤਮਾ ਦੇ ਰੰਗ ਵਿੱਚ ਰਤੇ ਹੋਏ ਮਾਲਾ ਫੇਰਦੇ ਸਨ। ਜਹਾਂਗੀਰ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਜੇ ਇਸ ਮਾਲਾ ਦਾ ਇੱਕ ਮਣਕਾ ਮੈਨੂੰ ਦੇ ਦਿਓ, ਮੈਂ ਆਪਣੀ ਮਾਲਾ ਦਾ ਮੁਖੀ ਮਣਕਾ ਬਣਾ ਲਵਾਂਗਾ। ਜਦੋਂ ਮਾਲਾ ਫੇਰਿਆ ਕਰਾਂਗਾ, ਉਹ ਮਣਕਾ ਆ ਜਾਇਆ ਕਰੇਗਾ, ਤੁਹਾਡੀ ਯਾਦ ਆ ਜਾਇਆ ਕਰੇਗੀ, ਤੁਹਾਡੇ ਦਰਸ਼ਨ ਹੋ ਜਾਇਆ ਕਰਨਗੇ। ਛੇਵੇਂ ਪਾਤਸ਼ਾਹ ਕਹਿੰਦੇ, ਜਹਾਂਗੀਰ, ਗੱਲ ਐਵੇਂ ਨਹੀਂ, ਜੇ ਅਸੀਂ ਇੱਕ ਮਣਕਾ ਦੇ ਦਿੱਤਾ ਤੇ ਮਾਲਾ ਸਾਡੀ ਵੀ ਅਧੂਰੀ ਹੋ ਜਾਣੀ ਆ। ਜਾਂ ਤੇ ਸਾਰੀ ਮਾਲਾ ਮੰਗ ਲੈ, ਜਾਂ ਫਿਰ ਇੱਕ ਮਣਕਾ ਅਸੀਂ ਦੇ ਨਹੀਂ ਸਕਦੇ। ਕਹਿੰਦਾ, ਸੱਚੇ ਪਾਤਸ਼ਾਹ, ਜੇ ਤੁੱਠੇ ਹੋ ਫਿਰ ਸਾਰੀ ਮਾਲਾ ਹੀ ਬਖਸ਼ ਦਿਓ। ਛੇਵੇਂ ਪਾਤਸ਼ਾਹ ਕਹਿੰਦੇ, ਬਾਦਸ਼ਾਹ, ਇਹ ਤੇ ਗੱਲ ਹੋਈ ਨਾ, ਸਾਡੇ ਪਿਤਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੱਕੇ ਮਿਸਤਰੀ ਦੇ ਕੋਲੋਂ, ਇੱਕੇ ਕਾਰੀਗਰ ਦੇ ਕੋਲੋਂ ਦੋ ਮਾਲਾ ਬਣਵਾਈਆਂ ਸੀ। ਇੱਕ ਮਾਲਾ ਸਾਡੇ ਕੋਲ ਹੈ, ਇੱਕ ਮਾਲਾ ਸਾਡੇ ਪਿਤਾ ਜੀ ਦੇ ਕੋਲ ਸੀ, ਤੇ ਸਾਡੇ ਪਿਤਾ ਜੀ ਵਾਲੀ ਮਾਲਾ ਜਿਹੜੀ ਆ ਉਹ ਤੇਰੇ ਦੀਵਾਨ ਚੰਦੂ ਦੇ ਘਰ ਵਿੱਚ ਹੈ। ਜਦੋਂ ਚੰਦੂ ਦਾ ਨਾਂ ਲਿਆ, ਚੰਦੂ ਬੜਾ ਤੜਫਿਆ। ਛੇਵੇਂ ਪਾਤਸ਼ਾਹ ਕਹਿੰਦੇ, ਓਏ ਬੈਠ ਚੰਦੂ, ਗੱਲ ਤੇਰੇ ਨਾਲ ਨਹੀਂ, ਗੱਲ ਸਾਡੀ ਬਾਦਸ਼ਾਹ ਨਾਲ ਹੋ ਰਹੀ ਹੈ। ਕਹਿੰਦੇ, ਬਾਦਸ਼ਾਹ, ਮਾਲਾ ਇਹਦੇ ਘਰ ਵਿੱਚ ਹੈ, ਜੇ ਨਹੀਂ ਯਕੀਨ ਤੇ ਆਪਣੇ ਦੋ ਬੰਦੇ ਭੇਜ, ਅਸੀਂ ਆਪਣਾ ਬੰਦਾ ਭੇਜ ਦਿੰਨੇ ਆ, ਇਹਦੇ ਘਰ ਦੀ ਲਓ ਤਲਾਸ਼ੀ, ਹੁਣੇ ਸੱਚ ਸਾਹਮਣੇ ਆ ਜਾਏਗਾ। ਜਹਾਂਗੀਰ ਨੇ ਭੇਜੇ ਦੋ ਬੰਦੇ। ਛੇਵੇਂ ਪਾਤਸ਼ਾਹ ਨੇ ਬਹਾਦਰ ਬਿਧੀ ਚੰਦ ਨੂੰ ਦਿੱਤਾ ਥਾਪੜਾ। ਬਹਾਦਰ ਬਿਧੀ ਚੰਦ ਨਾਲ ਗਿਆ, ਕਿਉਂਕਿ ਉਸ ਵੇਲੇ ਬਹਾਦਰ ਬਿਧੀ ਚੰਦ ਨਾਲ ਸੀ। ਜੇ ਇਸ ਵੇਲੇ ਪੰਚਮ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਕੇ ਉਬਲਦੀ ਦੇਗ ਵਿੱਚੋਂ ਬਾਲ ਕੇ ਰਾਵੀ ਦਰਿਆ ਵਿੱਚ ਡੋਬ ਕੇ ਸ਼ਹੀਦ ਕੀਤਾ ਚੰਦੂ ਦੀਵਾਨ ਨੇ, ਇਹ ਸਾਰਾ ਕੁਝ ਬਹਾਦਰ ਬਿਧੀ ਚੰਦ ਦੀਆਂ ਅੱਖਾਂ ਦੇ ਸਾਹਮਣੇ ਹੋਇਆ ਸੀ। ਬਹਾਦਰ ਬਿਧੀ ਚੰਦ ਨੇ ਜਾਂਦਿਆਂ ਹੀ ਉਹ ਟਰੰਕ ਫੋਲਿਆ। ਉਸ ਟਰੰਕ ਵਿੱਚੋਂ ਲੱਭ ਗਈ ਮਾਲਾ, ਜਦੋਂ ਲਿਆ ਕੇ ਦਰਬਾਰ ਵਿੱਚ ਪੇਸ਼ ਕੀਤੀ ਗਈ। ਛੇਵੇਂ ਪਾਤਸ਼ਾਹ ਕਹਿੰਦੇ, ਦਸ ਬਾਦਸ਼ਾਹ, ਹੁਣ ਤੇ ਸਾਡਾ ਦੋਸ਼ੀ ਹੋਇਆ ਨਾ। ਉਸ ਵੇਲੇ ਦਾ ਰਿਵਾਜ ਸੀ ਕਿ ਜਿਹੜਾ ਮੁਲਜ਼ਮ ਹੁੰਦਾ ਸੀ ਉਹ ਮਦਈ ਦੇ ਪੇਸ਼ ਕੀਤਾ ਜਾਂਦਾ ਸੀ। ਉੱਠਿਆ ਜਹਾਂਗੀਰ ਬਾਦਸ਼ਾਹ, ਫੜ ਕੇ ਚੰਦੂ ਦੀ ਬਾਂਹ ਛੇਵੇਂ ਪਾਤਸ਼ਾਹ ਦੇ ਹੱਥ ਫੜਾ ਦਿੱਤੀ। ਕਹਿੰਦਾ, ਸੱਚੇ ਪਾਤਸ਼ਾਹ, ਤੁਹਾਡਾ ਦੋਸ਼ੀ ਹੋਇਆ, ਇਹਨੂੰ ਤੁਸੀਂ ਮਨ ਮਰਜ਼ੀ ਦੀ ਸਜ਼ਾ ਦੇ ਸਕਦੇ ਹੋ। ਛੇਵੇਂ ਪਾਤਸ਼ਾਹ ਨੇ ਵੇਖਿਆ ਬਹਾਦਰ ਬਿਧੀ ਚੰਦ ਵੱਲੇ। ਬਹਾਦਰ ਬਿਧੀ ਚੰਦ ਨੇ ਫੜ ਕੇ ਚੰਦੂ ਦੀਵਾਨ ਨੂੰ ਢਾਹ ਕੇ ਧਰਤੀ ਤੇ ਹਿੱਕ ਤੇ ਰੱਖ ਕੇ ਗੋਡਾ ਨੇਜਾ ਮਾਰ ਕੇ ਨੱਕ ਪਾੜਿਆ, ਵਿੱਚ ਪਾਈ ਮੁੰਜ ਦੀ ਰੱਸੀ, ਉਹ ਫੜਾਈ ਬਾਬੇ ਜੇਠੇ ਸਿੱਧਵਾਂ ਵਾਲੇ ਨੂੰ। ਤੇ ਬਹਾਦਰ ਬਿਧੀ ਚੰਦ ਕਹਿੰਦਾ, ਸੱਚੇ ਪਾਤਸ਼ਾਹ, ਹੋਰ ਕੀ ਸੇਵਾ ਕਰਨੀ ਹੈ? ਛੇਵੇਂ ਪਾਤਸ਼ਾਹ ਕਹਿੰਦੇ, ਬਾਕੀ ਹੁਣ ਬਾਬਾ ਬੁੱਢਾ ਸਾਹਿਬ ਨੂੰ ਪੁੱਛੋ। ਬਾਬਾ ਬੁੱਢਾ ਸਾਹਿਬ ਨੂੰ ਪੁੱਛਿਆ, ਬਾਬਾ ਜੀ, ਹੋਰ ਕੀ ਸੇਵਾ ਕਰਨੀ ਹੈ? ਬਾਬਾ ਬੁੱਢਾ ਸਾਹਿਬ ਨੇ ਆਖਿਆ, ਜੇ ਦੇ ਦਿੱਤੀ ਸਿੱਖਾਂ ਨੂੰ ਖੁੱਲ੍ਹ ਤੇ ਪਹਿਲੇ ਨੇ ਦੂਜੇ ਦੀ ਵਾਰੀ ਨਹੀਂ ਜੇ ਆਉਣ ਦੇਣੀ।
ਇਸ ਕਰਕੇ ਜਿਹੜਾ ਵੀ ਸਿੱਖ ਬਾਹਰੋਂ ਆਵੇ, ਪੰਜ ਪੰਜ ਛਿੱਤਰ ਇਸ ਚੰਦੂ ਦੁਸ਼ਟ ਦੇ ਸਿਰ ਵਿੱਚ ਮਾਰ ਕੇ ਫੇਰ ਬਾਹਰ ਨੂੰ ਤੁਰ ਜਾ ਕਰੇ, ਬਾਹਰੋਂ ਫਿਰ ਤੁਰ ਕੇ ਫੇਰ ਆ ਜਾ ਕਰੇ। ਛੇਵੇਂ ਪਾਤਸ਼ਾਹ ਆਪਣੇ ਪਿਤਾ ਦੀ ਸ਼ਹੀਦੀ ਦਾ ਬਦਲਾ ਲੈ ਕੇ ਗਵਾਲੀਅਰ ਦੇ ਕਿਲੇ ਵਿੱਚੋਂ ਰਿਹਾ ਹੋ ਕੇ ਬਾਈ ਧਾਰ ਦੇ ਬਵੰਜਾ ਰਾਜਿਆਂ ਨੂੰ ਰਿਹਾ ਕਰਾ ਕੇ ਲੈ ਕੇ ਚੰਦੂ ਦੀਵਾਨ ਨੂੰ ਨਾਲ ਦਿੱਲੀ ਦੀ ਧਰਤੀ ਤੋਂ ਛਿੱਤਰਾਂ ਦੀ ਮਾਰ ਮਾਰਦੇ ਲਾਹੌਰ ਇਸ ਤਰ੍ਹਾਂ ਪਹੁੰਚੇ।
ਨੱਕ ਨਕੇਲ ਤੇ ਗਲ ਵਿੱਚ ਬਿਜਤੀ, ਇੱਜ਼ਤ ਰੁਲੀ ਵਿੱਚ ਖੱਟੇ, ਸਾਰੀ ਉਮਰ ਚ ਮਾੜਾ ਬੀਜਿਆ, ਜੱਸ ਕਿਤੋਂ ਨਾ ਖੱਟੇ।
ਆ ਆਕੜ ਗਈ ਤੇ ਉੱਡ ਗਈ ਇੱਜ਼ਤ, ਮਾਣ ਕਿਸੇ ਨੀ ਧਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਉਹ ਹਰ ਥਾਂ ਸਾਰੇ ਬਜ਼ਾਰਾਂ ਅੰਦਰ ਖੜਕ ਰਿਆ ਸੀ ਪੌਲਾ, ਆਪੋ ਚ ਦੀ ਰੁੱਸੇ ਜਾਪਣ ਰਾਮ ਵਾਹਿਗੁਰੂ ਮੌਲਾ।
ਆ ਸੋਕਰਿਆ ਸੀ ਖੂਨ ਚੰਦੂ ਦਾ, ਦਿਲ ਖੁਣ ਵਾਂਗੂ ਕਿਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਉਹ ਜਿਹੜਾ ਵੀ ਸਿੱਖ ਬਾਹਰੋਂ ਆਵੇ, ਜਿਹੜਾ ਵੀ ਸਿੱਖ ਬਾਹਰੋਂ ਆਵੇ, ਪੰਜ ਪੰਜ ਛਿੱਤਰ ਮਾਰੇ, ਕਿਉਂਕਿ ਇਸ ਨੇ ਮਿੱਤਰ ਬਣ ਕੇ ਸਤਿਗੁਰ ਮਿੱਤਰ ਮਾਰੇ।
ਓਏ ਆਪਣਾ ਇਸ ਨੂੰ ਦਿਸੇ ਨਾ ਕੋਈ, ਵੈਰੀ ਸਭ ਚੌਗਿਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਬਈ ਇਸੇ ਚਾਲ ਚ ਮਾਰ ਖਾਂਦਿਆਂ ਦਿਨ ਪੰਦਰਵਾਂ ਆਇਆ, ਬਾਬੇ ਜੇਠੇ ਸਦਵਾਂ ਵਾਲੇ ਹਰ ਥਾਂ ਇਹਨੂੰ ਵਿਖਾਇਆ।
ਓ ਬਿਧੀ ਚੰਦ ਪੈਰਾਂ ਤੇ ਮੋਖਾ, ਕਹਿੰਦੇ ਧਿਆਨ ਸੀ ਚਿਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਉਹ ਫਿਰਿਆ ਜਦੋਂ ਲਾਹੌਰ ਚੰਦੂ ਨੇ, ਹਰ ਨੁੱਕਰ ਹਰ ਖੂੰਜਾ, ਅੱਗੇ ਦਾਣੇ ਭੁੰਨ ਰਿਆ ਸੀ।